ਬੜੇ ਕਸ਼ਟ ਨਾਲ, ਬੜੀ ਮਿਹਨਤ ਨਾਲ, ਬੜੀ ਭੱਜ ਦੌੜ ਨਾਲ, ਬੜੇ ਤਰੱਦਦ ਨਾਲ ਧਨ ਮਿਲਦਾ ਹੈ, ਉਂਝ ਨਹੀਂ ਮਿਲਦਾ। ਧਨ ਦੀ ਬਾਰਿਸ਼ ਨਹੀਂ ਆਉਂਦੀ, ਪਾਣੀ ਦੀ ਬਾਰਿਸ਼ ਆਉਂਦੀ ਹੈ। ਜਾਂ ਮੈਂ ਇੰਜ ਕਹਿ ਦਿਆਂ, ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਪਾਣੀ ਦੀ ਬਾਰਿਸ਼ ਆਉਂਦੀ। ਰੋਟੀਆਂ ਦੇ ਦਰਿਆ ਨਹੀਂ ਚੱਲਦੇ, ਪਾਣੀ ਦੇ ਦਰਿਆ ਚੱਲਦੇ ਨੇ। ਰੋਟੀਆਂ ਦਾ ਸਾਗਰ ਨਹੀਂ ਆਉਂਦਾ, ਪਾਣੀ ਦਾ ਸਾਗਰ ਆਉਂਦਾ। ਰੋਟੀ ਤੇ ਕਮਾਣੀ ਪੈਂਦੀ ਹੈ। ਤੁਹਾਨੂੰ ਕਦੀ ਕੋਈ ਮਿਲਿਆ ਜਿਹੜਾ ਇਸ ਤਰ੍ਹਾਂ ਆਖੇ, ਪਾਣੀ ਕਮਾਉਣ ਵਾਸਤੇ ਮੈਂ ਇੱਕ ਮੁਲਕ ਤੋਂ ਦੂਜੇ ਮੁਲਕ ਗਿਆ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਗਿਆ, ਰੋਟੀ ਕਮਾਉਣ ਵਾਸਤੇ ਗਿਆ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਇੱਕ ਮੁਲਕ ਤੋਂ ਦੂਜੇ ਮੁਲਕ? ਪਾਣੀ ਕਮਾਉਣ ਵਾਸਤੇ ਕੋਈ ਨਹੀਂ ਜਾਂਦਾ। ਪਾਣੀ ਦੀ ਤੇ ਬਾਰਿਸ਼ ਹੁੰਦੀ ਹੈ, ਸਾਰੀ ਜਗ੍ਹਾ ਹੁੰਦੀ ਹੈ। ਪਾਣੀ ਦੇ ਤੇ ਦਰਿਆ ਵੀ ਚੱਲਦੇ ਪਏ ਨੇ, ਪਾਣੀ ਦਾ ਤੇ ਸਾਗਰ ਵੀ ਹੈ। ਇਤਨੀ ਚਿੰਤਾ ਪਾਣੀ ਦੀ ਨਹੀਂ ਹੈ, ਰੋਟੀ ਦੀ ਹੈ, ਰੋਟੀ ਦੀ ਹੈ। ਤੋ ਹਰ ਬਸ਼ਰ ਕਹੇਗਾ, ਕੀ ਕਰੀਏ, ਰੋਟੀ ਤੇ ਕਮਾਣੀ ਹੈ। ਕਮਾਉਣ ਦੀ ਨਿੰਦਾ ਨਹੀਂ ਹੈ, ਕਮਾਣੀ ਚਾਹੀਦੀ ਹੈ। ਉਦਮ ਕਰੇਂਦਿਆਂ ਜੀਵ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਵਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਰੋਟੀ ਕਿਉਂ ਕਮਾਣਾ ਚਾਹੁੰਦਾ ਹੈ? ਮੈਂ ਜੀਵਣਾ ਚਾਹੁੰਦਾ। ਤੇ ਜੀਵਣਾ ਕਿਉਂ ਚਾਹੁੰਦਾ ਹੈ? ਰੋਟੀ ਖਾਣ ਵਾਸਤੇ, ਹੋਰ ਕੁਝ ਵੀ ਨਹੀਂ, ਹੋਰ ਕੁਝ ਨਹੀਂ। ਰੋਟੀ ਕਿਉਂ ਕਮਾਣਾ ਚਾਹੁੰਦਾ ਹੈ? ਜੀਵਨ ਵਾਸਤੇ। ਜੀਵਨ ਕਿਉਂ ਚਾਹੁੰਦਾ ਹੈ? ਰੋਟੀ ਵਾਸਤੇ। ਮਨੁੱਖ ਦੀ ਸਾਰੀ ਜ਼ਿੰਦਗੀ ਰੋਟੀ ਦੀ ਪਰਿਕਰਮਾ ਕਰਦੀ ਰਹਿ ਜਾਂਦੀ। ਇਹ ਵੀ ਮੈਂ ਕਰਦਾ, ਜੀਵਨ ਸਾਰਾ ਰੋਟੀ ਦੀ ਤਲਾਸ਼, ਰਿਜ਼ਕ ਦੀ ਤਲਾਸ਼, ਇਸੇ 'ਚ ਹੀ ਬਤੀਤ ਹੋ ਜਾਂਦਾ ਹੈ। ਇਸ ਤੋਂ ਪਤਾ ਚੱਲਦਾ ਹੈ ਇਹ ਮਨੁੱਖ ਸਰੀਰ ਤੋਂ ਉੱਪਰ ਨਹੀਂ ਉੱਠਿਆ, ਕੁਝ ਹੋਰ ਵੀ ਦੁਨੀਆ ਹੈ। ਇਹਨੂੰ ਇਹ ਸਿਧਾਂਤ ਕਹਿੰਦਾ ਪਿਆ ਨਹੀਂ ਹੈ, ਇਹ ਸਿਧਾਂਤ ਨਹੀਂ ਹੈ। ਧਨ ਕਮਾਣਾ ਸਿਧਾਂਤ ਨਹੀਂ ਹੈ, ਕਤਈ ਸਿਧਾਂਤ ਨਹੀਂ ਹੈ। ਇਹ ਸਿੱਧੀ ਦਾ ਅੰਤ ਨਹੀਂ, ਇਸ ਤੋਂ ਅੱਗੇ ਕੋਈ ਗੱਲ ਨਹੀਂ ਹੈ, ਐਸਾ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ। ਲੇਕਿਨ ਧਨ ਦੀ ਨਿੰਦਾ ਨਹੀਂ ਹੈ। ਸਾਰਾ ਦਿਨ ਕਬੀਰ ਖੱਡੀ ਤੇ ਬੈਠ ਕੇ ਕਪੜਾ ਬੁਣਦੇ ਨੇ, ਰੋਟੀ ਤੇ ਕਮਾਉਂਦੇ ਨੇ। ਸਾਰਾ ਦਿਨ ਨਾਮਦੇਵ ਕੱਪੜਿਆਂ ਨੂੰ ਛਿੰਬਦਾ ਹੈ। ਗੁਰੂ ਨਾਨਕ ਨੇ ਤੇ ਜਗਤ ਨੂੰ ਦੱਸ ਦਿੱਤਾ, ਮੈਂ ਕਿਰਤ ਨਹੀਂ ਛੱਡੀ, ਭਾਵੇਂ 12-12 ਸਾਲ ਦੀ ਉਦਾਸੀ ਕੀਤੀ ਹੈ, ਬੁਢੇਪੇ 'ਚ ਆ ਕੇ ਕਰਤਾਰਪੁਰ ਦੇ ਆਪ ਹਲ ਵਾਹਣ ਲੱਗ ਪਏ, ਖੇਤੀਬਾੜੀ ਕੀਤੀ। ਐ ਦੁਨੀਆ ਦੇ ਲੋਕੋ, ਮੈਂ ਕਿਰਤ ਨਹੀਂ ਛੱਡੀ। ਤਨ ਵਾਸਤੇ ਰਿਜ਼ਕ ਚਾਹੀਦਾ, ਰੋਟੀ ਚਾਹੀਦੀ। ਹੁਣ ਮੈਂ ਅਰਜ਼ ਕਰਾਂ, ਰੋਟੀ ਜੀਵਨ ਦਾ ਲਕਸ਼ ਨਹੀਂ ਹੈ, ਇਹ ਸਰੀਰ ਦੀ ਲੋੜ ਹੈ। ਜੀਵਨ ਦਾ ਲਕਸ਼ ਹੈ ਪਰਮ ਜੀਵਨ ਦੀ ਪ੍ਰਾਪਤੀ। ਇਸ ਜੀਵਨ ਨੂੰ ਅਗਰ ਪਰਮ ਜੀਵਨ ਨਹੀਂ ਮਿਲ ਸਕਿਆ, ਇਸ ਜੀਵਨ ਦੇ ਵਿੱਚ ਮੌਤ ਹੈ, ਦੁੱਖ ਹੈ, ਬੁਢੇਪਾ ਹੈ, ਅਨੇਕਾਂ ਰੋਗ ਨੇ। ਜੋ ਜੋ ਦੀਸੈ ਸੋ ਸੋ ਰੋਗੀ।